ਔਰ ਪੰਜਾਬ ਸਟੇਟ ਬਹੁਜਨ ਸਮਾਜ ਪਾਰਟੀ ਦੇ ਇੰਚਾਰਜ ਮਾਨਯੋਗ ਡਾਕਟਰ ਨਛੱਤਰਪਾਲ ਜੀ, ਪ੍ਰਵੀਨ ਬੰਗਾ ਜੀ, ਜਾਫਰਪੁਰ ਜੀ ਜ਼ਿਲ੍ਹੇ ਦੇ ਪ੍ਰਧਾਨ ਔਰ ਬਲਾਚੌਰ ਦੀ ਸਾਡੀ ਟੀਮ, ਬੰਗਿਆਂ ਤੋਂ, ਨਵਾਂ ਸ਼ਹਿਰ ਤੋਂ ਜਿੰਨੇ ਵੀ ਤੁਸੀਂ ਬੀਐਸਪੀ ਦੇ ਜ਼ਿੰਮੇਦਾਰ ਸਾਰੇ ਵਰਕਰ ਸਾਥੀ ਬੈਠੇ ਆ, ਆਫਿਸ ਨੂੰ ਚਲਾਉਣ ਵਾਲੀ, ਸੰਭਾਲਣ ਵਾਲੀ ਰਿਟਾਇਰਡ ਕਰਮਚਾਰੀਆਂ ਦੀ ਸਾਰੀ ਟੀਮ, ਕਿਉਂਕਿ ਅਗਰ ਨਾਮਾਂ ਦੀ ਚਰਚਾ ਕਰਾਂਗੇ, ਉਹ ਇਹਨਾਂ ਨੇ ਕਰ ਦਿੱਤੇ, ਉਹ ਵੀ ਨਾਮ ਮੇਰੇ ਵੱਲੋਂ ਵੀ ਗਿਣ ਲਿਓ, ਜਿਹੜਾ ਹੋਰ ਰਹਿ ਗਿਆ ਉਹ ਵੀ ਵਿੱਚ ਐਡ ਕਰ ਲਿਓ। ਸਭ ਨੂੰ ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਅੱਜ ਪ੍ਰੀ ਨਿਰਵਾਣ ਦਿਵਸ ਹੈ, ਅਸੀਂ ਸਾਰੇ ਹੀ ਅੱਜ ਦੇ ਇਸ ਦਿਨ ਤੇ ਜਦੋਂ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਡਾਕਟਰ ਅੰਬੇਡਕਰ ਸਾਹਿਬ ਸਰੀਰਕ ਤੌਰ ਤੇ ਸਾਡੇ ਚੋਂ ਚਲੇ ਗਏ, ਵਿਚਾਰਕ ਤੌਰ ਤੇ ਉਹ ਹਮੇਸ਼ਾ ਸਾਡੇ ਵਿੱਚ ਮੌਜੂਦ ਹੈ, ਲੇਕਿਨ ਉਹਨਾਂ ਦੇ ਸਰੀਰਕ ਤੌਰ ਤੇ ਜਾਣ ਦਾ ਅੱਜ ਦਿਨ ਅਸੀਂ ਉਹਨਾਂ ਨੂੰ ਜਿੱਥੇ ਯਾਦ ਕਰਦੇ ਹਾਂ, ਅਸੀਂ ਉਹਨਾਂ ਨੂੰ ਕੋਟਨ ਕੋਟ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਨਮਨ ਕਰਦੇ ਹਾਂ, ਸ਼ਰਧਾਂਜਲੀ ਭੇਟ ਕਰਦੇ ਹਾਂ। ਔਰ ਮੈਂ ਕਿਉਂਕਿ ਅੱਜ ਕੋਈ ਬਹੁਤ ਲੰਬੀਆਂ ਵਿਚਾਰਾਂ ਨਹੀਂ ਕਰਨੀਆਂ, ਫੇਰ ਆਵਾਂਗੇ, ਕਰਾਂਗੇ। ਇਹ ਸਮਾਂ ਜਿਹੜਾ ਅਚਾਨਕ ਆਪਣਾ, ਜਿੱਦਾਂ ਇਹਨਾਂ ਨੇ ਦੱਸਿਆ ਡਾਕਟਰ ਸਾਹਿਬ ਨੇ, ਕਿਉਂਕਿ ਮੇਰਾ ਟਾਈਮ ਤਾਂ ਦਸ ਵਜੇ ਦਾ ਜਲੰਧਰ ਦਾ ਸੀ, ਅਸੀਂ ਉਹਨੂੰ ਫਿਰ ਇੱਕ ਘੰਟੇ ਲਈ, ਸਵਾ ਘੰਟੇ ਲਈ ਅੱਗੇ ਕੀਤਾ ਤੇ ਤਾਂ ਕਿ ਅਸੀਂ ਦਸ ਵਜੇ ਇੱਥੇ ਕਰਕੇ ਗਿਆਰਾਂ, ਸਾਢੇ ਗਿਆਰਾਂ ਦੇ ਵਿੱਚ ਉੱਥੇ ਪਹੁੰਚੀਏ। ਛੇ ਦਸੰਬਰ ਦਾ ਦਿਨ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਸ਼ਰਧਾਂਜਲੀ ਤੋਂ ਸੰਘਰਸ਼ ਵੱਲ ਮਕਸਦ ਦੇ ਨਾਲ ਅਸੀਂ ਇਹਨੂੰ ਮਨਾਉਣ ਦਾ ਫੈਸਲਾ ਕੀਤਾ, ਕਿਉਂਕਿ ਡਾਕਟਰ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਅੱਜ ਉਹਨਾਂ ਰਾਜਨੀਤਿਕ ਦਲਾਂ ਨੇ ਵੀ ਭੇਂਟ ਕਰਨੀ ਆ ਜਿਹੜੇ ਡਾਕਟਰ ਅੰਬੇਡਕਰ ਦੇ ਅੰਦੋਲਨ ਨੂੰ ਨਿਪਟਾਉਣ ਲਈ ਉਹਨਾਂ ਦੇ ਸਮੇਂ ਵੀ ਲੱਗੇ ਰਹੇ ਔਰ ਅੱਜ ਵੀ ਲੱਗੇ ਹੋਏ। ਬਹੁਜਨ ਸਮਾਜ ਪਾਰਟੀ ਔਰ ਉਹਨਾਂ ਰਾਜਨੀਤਿਕ ਦਲਾਂ 'ਚ ਅੰਤਰ ਇਹੀ ਆ ਕਿ ਉਹ ਡਾਕਟਰ ਅੰਬੇਡਕਰ ਨੂੰ ਯਾਦ ਕਰਦੇ ਆ ਉਹਨਾਂ ਦਾ ਅੰਦੋਲਨ ਨਿਪਟਾਉਣ ਲਈ, ਆਪਾਂ ਯਾਦ ਕਰਦੇ ਆ ਉਹਨਾਂ ਦਾ ਅੰਦੋਲਨ ਬਣਾਉਣ ਲਈ। ਇਸ ਕਰਕੇ ਅਸੀਂ ਬੇਨਤੀ ਕੀਤੀ ਸੀ ਕਿ ਜਿੱਥੇ ਜਿੱਥੇ ਵੀ ਬਹੁਜਨ ਸਮਾਜ ਪਾਰਟੀ ਦੀ ਜ਼ਿੰਮੇਦਾਰ ਲੀਡਰਸ਼ਿਪ ਬੈਠੀ ਹੈ, ਉਹ ਆਪਣੇ ਆਪਣੇ ਪਿੰਡਾਂ 'ਚ, ਕਿਉਂਕਿ ਕੋਈ ਖਰਚਾ ਨਹੀਂ ਇਹਦੇ ਤੇ ਆਉਣਾ, ਕੋਈ ਬਹੁਤ ਜ਼ਿਆਦਾ ਆਪਣੇ ਤੇ ਬਰਡਨ ਨਹੀਂ ਬਣਨਾ, ਸਿਰਫ ਆਪਾਂ ਨੂੰ ਆਪਣੇ ਪਿੰਡ ਦੇ ਵਿੱਚ ਇੱਕ ਟੀਮ ਬਣਾ ਕੇ ਡੋਰ ਟੂ ਡੋਰ ਜਾ ਕੇ ਸਾਥੀਆਂ ਨੂੰ ਐਕਟਿਵ ਕਰਨਾ, ਇੱਕ ਜਗ੍ਹਾ ਇਕੱਠੇ ਕਰਨਾ ਔਰ ਆਪਣੇ ਆਪਣੇ ਪਿੰਡਾਂ ਦੇ ਵਿੱਚ ਅਸੀਂ ਮੁਹੱਲਿਆਂ ਦੇ ਵਿੱਚ ਡਾਕਟਰ ਅੰਬੇਡਕਰ ਸੀ ਸਾਹਿਬ ਜੀ ਨੂੰ ਸ਼ਰਧਾਂਜਲੀ ਭੇਂਟ ਕਰੀਏ ਔਰ ਉੱਥੇ ਹੀ ਅਸੀਂ ਬਹੁਜਨ ਸਮਾਜ ਪਾਰਟੀ ਦੇ ਯੂਨਿਟ ਬਣਾਉਣ ਦਾ ਕੰਮ ਵੀ ਸਿਰੇ ਚਾੜੀਏ, ਚਾਹੇ ਉਹ ਪਿੰਡਾਂ ਦਾ ਹੋਵੇ ਜਾਂ ਉਹ ਮੁਹੱਲਿਆਂ ਦਾ ਹੋਵੇ, ਕਿਉਂਕਿ ਅੰਦੋਲਨ ਜਿਹੜਾ ਹੈ ਉਹ ਮਜ਼ਬੂਤ ਸੰਗਠਨ ਤੋਂ ਬਿਨਾਂ ਅੱਗੇ ਨਹੀਂ ਵਧ ਸਕਦਾ।
ਤੋ ਸਾਡੇ ਕੋਲ ਲੀਡਰਸ਼ਿਪ, ਜਿੱਦਾਂ ਹੁਣ ਨਵਾਂ ਸ਼ਹਿਰ ਜ਼ਿਲ੍ਹਾ ਵੀ ਆ, ਮੇਰੇ ਖਿਆਲ ਮੈਕਸਿਮਮ ਪਿੰਡਾਂ 'ਚ ਸਾਡੇ ਕੋਲ ਲੀਡਰਸ਼ਿਪ ਮੌਜੂਦ ਹੈ। ਬੰਗਿਆਂ 'ਚ ਵੀ, ਬਲਾਚੌਰ ਵੀ, ਦਲਬਾਰ ਜੀ, ਸੀਮਾ ਜੀ ਬੈਠੇ, ਹੋਰ ਵੀ ਟੀਮ ਆਈ ਹੋਊ। ਤੋ ਅਸੀਂ ਸਾਰੇ ਹੀ ਆਪਣੇ ਆਪਣੇ ਮੁਹੱਲਿਆਂ 'ਚ, ਆਪਣੇ ਆਪਣੇ ਪਿੰਡਾਂ 'ਚ, ਅਜੇ ਵੀ ਸਾਡੇ ਕੋਲ ਰਾਤ ਤੱਕ ਦਾ ਸਮਾਂ ਹੈ, ਤੋ ਜਾ ਕੇ ਆਪਾਂ ਇੱਥੋਂ ਬਾਬਾ ਸਾਹਿਬ ਦੇ ਸਟੈਚੂ ਤੇ ਜਾਣਾ, ਉੱਥੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨੀ ਹੈ, ਫੁੱਲ ਮਾਲਾ ਅਰਪਣ ਕਰਨੇ ਹੈ। ਲੇਕਿਨ ਅੱਜ ਦਾ ਦਿਨ ਜਿਹੜਾ ਉਹ ਪੂਰੀ ਸਰਗਰਮੀ ਡਾਕਟਰ ਅੰਬੇਡਕਰ ਅੰਦੋਲਨ ਨੂੰ ਮਜ਼ਬੂਤ ਕਰਨੇ ਦੇ ਲਈ, ਉਹਨਾਂ ਦੀ ਸੋਚ ਨੂੰ ਘਰ ਘਰ ਤੱਕ ਪਹੁੰਚਾਉਣ ਦੇ ਲਈ, ਔਰ ਉਹਦਾ ਕਨਕਲੂਜਨ ਜਿਹੜਾ ਆ ਉਹ ਇੱਕ ਮਜ਼ਬੂਤ ਜਥੇਬੰਦਕ ਢਾਂਚੇ ਦੇ ਰੂਪ ਚ ਨਿਕਲ ਕੇ ਆਉਣਾ ਚਾਹੀਦਾ ਪਿੰਡਾਂ ਔਰ ਮੁਹੱਲਿਆਂ। ਮੇਰੀ ਇਹ ਤੁਹਾਨੂੰ ਬੇਨਤੀ ਹੈ। ਔਰ ਅੱਠ ਤਰੀਕ ਨੂੰ ਅਸੀਂ ਡਾਕਟਰ ਅੰਬੇਡਕਰ ਜੀ ਦੇ ਪ੍ਰੀ ਨਿਰਵਾਣ ਦਿਵਸ ਨੂੰ ਸਟੇਟ ਲੈਵਲ ਤੇ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਮਨਾਉਣ ਦਾ ਫੈਸਲਾ ਕੀਤਾ। ਦੇਸ਼ ਭਗਤ ਯਾਦਗਾਰ ਹਾਲ ਉੱਥੇ ਕੋਈ ਬੜੀ ਰੈਲੀ ਤਾਂ ਹੈ ਨਹੀਂ, ਕਿਉਂਕਿ ਤੁਹਾਨੂੰ ਪਤਾ ਉਸ ਹਾਲ ਦੀ ਕਪੈਸਿਟੀ ਦਾ, ਪਰੰਤੂ ਇੱਕ ਮੈਸੇਜ ਅਸੀਂ ਵੱਡਾ ਦੇਣਾ ਚਾਹੁੰਦੇ। ਉਸ ਦਿਨ ਦਾ ਜਿਹੜਾ ਆਪਾਂ ਨੇ ਸਬਜੈਕਟ ਰੱਖਿਆ, ਸੈਮੀਨਾਰ ਰੱਖਿਆ ਐਜੂਕੇਸ਼ਨ ਰੈਵੋਲੂਸ਼ਨ ਵਿਸ਼ੇ ਦੇ ਉੱਪਰ, ਕਿਉਂਕਿ ਡਾਕਟਰ ਅੰਬੇਡਕਰ ਸਾਹਿਬ ਨੇ ਸ਼ੁਰੂਆਤ ਇੱਥੋਂ ਹੀ ਕੀਤੀ ਟੂ ਐਜੂਕੇਟ, ਔਰ ਗੁਰੂਆਂ ਨੇ ਵੀ ਬਾਣੀ 'ਚ ਇਹੀ ਕਿਹਾ ਕਿ ਪੜ੍ਹੀਏ, ਕਿਉਂਕਿ ਹਾਲਾਂਕਿ ਬਾਬਾ ਸਾਹਿਬ ਦੀ ਐਜੂਕੇਸ਼ਨ ਦਾ ਬੜਾ ਵਿਸ਼ਾਲ ਸਬਜੈਕਟ ਆ, ਉਹ political education, social education, religious education, economic education, cultural education, ਉਹ ਹਰ ਤਰ੍ਹਾਂ ਦੀ ਐਜੂਕੇਸ਼ਨ ਦੀ ਗੱਲ ਕਰਦੇ। ਲੇਕਿਨ ਐਜੂਕੇਸ਼ਨ ਆਪਾਂ ਕਿਸੇ ਵੀ ਤਰ੍ਹਾਂ ਦੀ ਹਾਸਲ ਕਰਨੀ ਹੋਵੇ, ਉਹਦਾ ਰਸਤਾ ਥਰੂ ਅਕੈਡਮਿਕ ਐਜੂਕੇਸ਼ਨ ਹੀ ਜਾਂਦਾ ਹੈ। ਤੇ ਅਸੀਂ ਸੱਤਰ ਪਝੱਤਰ ਸਾਲ, ਕਰੀਬ ਪਝੱਤਰ ਸਾਲ ਆਜ਼ਾਦੀ ਦੇ ਬੀਤ ਚੁੱਕੇ ਆ। ਪਝੱਤਰ ਸਾਲਾਂ 'ਚ ਇਸ ਦੇਸ਼ ਔਰ ਪ੍ਰਦੇਸ਼ ਦੇ ਹੁਕਮਰਾਨਾਂ ਦਾ, ਕਾਂਗਰਸ ਵੀ, ਬੀਜੇਪੀ, ਪੰਜਾਬ 'ਚ ਅਕਾਲੀ, ਆਮ ਪਾਰਟੀ, ਇਹਨਾਂ ਦਾ ਡਾਕਟਰ ਅੰਬੇਡਕਰ ਦੇ ਪਹਿਲੇ ਸਟੈਪ ਦੇ ਉੱਪਰ ਹੁਣ ਤੱਕ ਰੋਲ ਕੀ ਰਿਹਾ, ਕਿਸ ਤਰ੍ਹਾਂ ਇੰਟੈਂਸ਼ਨਲੀ ਇਹਨਾਂ ਨੇ ਡਾਕਟਰ ਅੰਬੇਡਕਰ ਦਾ ਟੂ ਐਜੂਕੇਟ ਦਾ ਜਿਹੜਾ ਆਬਜੈਕਟ ਸੀ ਉਹਨੂੰ ਡਿਸਟਰਬ ਕੀਤਾ, ਉਹਨੂੰ ਵੀਕ ਕੀਤਾ, ਪਬਲਿਕ ਸੈਕਟਰ ਦੀ ਐਜੂਕੇਸ਼ਨ ਨੂੰ ਜਾਣਬੁੱਝ ਕੇ ਕਮਜ਼ੋਰ ਕੀਤਾ ਤਾਂ ਕਿ ਕੁਆਲਿਟੀ ਔਰ ਐਫੀਸ਼ੀਐਂਸੀ ਜਿਹੜੀ ਆ ਉਹ ਪਬਲਿਕ ਸੈਕਟਰ ਦੇ ਵਿੱਚੋਂ ਉਹ ਪ੍ਰੋਡਿਊਸ ਨਾ ਹੋਵੇ।
ਅਧਿਆਪਕਾਂ ਦੀ ਕਮੀ ਰੱਖ ਕੇ, ਮੈਂ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਦੇ ਟੈਲੈਂਟ ਦੀ ਕਮੀ ਤੇ ਨਹੀਂ ਕੋਈ ਸਵਾਲ ਕਰਦਾ। ਸਰਕਾਰੀ ਸਕੂਲਾਂ 'ਚ ਵੈਲ ਐਜੂਕੇਟਡ ਸਟਾਫ ਆ, ਜਿੰਨਾ ਹੈਗਾ ਕੁਆਲੀਫਾਈਡ ਆ, ਉਹਨਾਂ ਦੇ ਵਿੱਚ ਉਹਨਾਂ ਦੇ ਅੰਦਰ ਟੈਲੈਂਟ ਆ, ਵਿਜ਼ਨ ਆ। ਪਰੰਤੂ ਅਗਰ ਅਸੀਂ ਪੰਜਾਬੀ ਵਾਲੇ ਅਧਿਆਪਕ ਨੂੰ ਕਹਾਂਗੇ ਕਿ ਅੰਗਰੇਜ਼ੀ ਪੜ੍ਹਾਉਣਾ ਵੀ ਤੁਹਾਡੀ ਜ਼ਿੰਮੇਵਾਰੀ, ਔਰ ਅੰਗਰੇਜ਼ੀ ਵਾਲੇ ਨੂੰ ਕਹਾਂਗੇ ਮੈਥ ਪੜ੍ਹਾਉਣਾ ਵੀ ਤੁਹਾਡੀ ਜ਼ਿੰਮੇਵਾਰੀ, ਕਈ ਵਾਰੀ ਇਹ ਪ੍ਰੈਕਟੀਕਲੀ ਸੰਭਵ ਨਹੀਂ ਹੁੰਦਾ। ਔਰ ਬੜੇ ਪੈਮਾਨੇ ਤੇ ਅੱਜ ਵੀ ਪੰਜਾਬ ਦੇ ਸਕੂਲਾਂ 'ਚ, ਸਰਕਾਰੀ ਸਕੂਲਾਂ 'ਚ ਅਧਿਆਪਕਾਂ ਦੀਆਂ ਪੋਸਟਾਂ ਖਾਲੀ। ਔਰ ਦੋ ਹਜ਼ਾਰ ਨੌਂ ਦਾ ਐਕਟ ਪਾਰਲੀਮੈਂਟ ਨੇ ਪਾਸ ਕੀਤਾ, ਇਸ ਦੇਸ਼ ਦੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਔਰ ਲਾਜ਼ਮੀ ਸਿੱਖਿਆ ਦਾ, ਔਰ ਉਹਦੇ ਵਿੱਚ ਪੱਚੀ ਫੀਸਦੀ ਸੀਟਾਂ ਪ੍ਰਾਈਵੇਟ ਸਕੂਲਾਂ 'ਚ, ਚਾਹੇ ਉਹਦੀ ਫੀਸ ਕਿੰਨੀ ਵੀ ਜ਼ਿਆਦਾ ਹੋਵੇ, ਉਸ ਐਕਟ ਦੇ ਤਹਿਤ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਪੱਚੀ ਫੀਸਦੀ ਸੀਟਾਂ ਰਾਖਵੀਆਂ ਹਨ। ਲੇਕਿਨ ਅਕਾਲੀ ਬੀਜੇਪੀ ਦੀ ਸਰਕਾਰ ਦੇ ਸਮੇਂ ਇਹ ਨੋਟੀਫਿਕੇਸ਼ਨ ਕਰ ਦਿੱਤਾ ਗਿਆ ਕਿ ਵਿਦਆਊਟ ਐਨਓਸੀ ਆਫ ਸਰਕਾਰੀ ਸਕੂਲ, ਜਿਸ ਸਕੂਲ ਦਾ ਬੱਚਾ ਐਡਮਿਸ਼ਨ ਚਾਹੁੰਦਾ, ਉਸ ਏਰੀਏ ਦੇ ਸਕੂਲ ਦੇ ਸਰਕਾਰੀ ਸਕੂਲ ਦੀ ਐਨਓਸੀ ਔਰ ਜਿਹੜਾ ਡੀਓ ਆ ਉਹਦੀ ਅਪਰੂਵਲ ਤੋਂ ਬਿਨਾਂ ਉਹ ਬੱਚਾ ਪ੍ਰਾਈਵੇਟ ਸਕੂਲ 'ਚ ਜਾ ਹੀ ਨਹੀਂ ਸਕਦਾ। ਤੋਂ ਨਾ ਅਪਰੂਵਲ ਮਿਲ ਰਹੀ ਹੈ, ਨਾ ਜਾ ਰਿਹਾ। ਸਾਰੇ ਦੇਸ਼ ਵਿੱਚ ਉਹ ਦੋ ਹਜ਼ਾਰ ਨੌਂ ਵਾਲਾ ਐਕਟ ਲਾਗੂ ਆ, ਲੇਕਿਨ ਪੰਜਾਬ ਵਾਹਦ ਇੱਕ ਐਸਾ ਸੂਬਾ ਆ ਜਿੱਥੇ ਉਹ ਐਕਟ ਅਕਾਲੀ ਬੀਜੇਪੀ ਦੀ ਸਰਕਾਰ ਦਸ ਸਾਲ ਰਹੀ, ਉਹਨੇ ਵੀ ਲਾਗੂ ਨਹੀਂ ਕੀਤਾ। ਕਾਂਗਰਸ ਦੀ ਸਰਕਾਰ ਪੰਜ ਸਾਲ ਰਹੀ, ਉਹਨੇ ਲਾਗੂ ਨਹੀਂ ਕੀਤਾ। ਔਰ ਇਹ ਜਿਹੜੇ ਐਜੂਕੇਸ਼ਨ ਰੈਵੋਲੂਸ਼ਨ ਦੇ ਨਾਰੇ ਲਗਾਉਣ ਵਾਲੇ ਆ, ਇਹਨਾਂ ਦੀ ਸਰਕਾਰ ਨੂੰ ਤਿੰਨ ਸਾਲ ਹੋ ਗਏ, ਇਹਨਾਂ ਨੇ ਵੀ ਉਹਨੂੰ ਲਾਗੂ ਨਹੀਂ ਕੀਤਾ। ਇਸ ਕਰਕੇ ਅਸੀਂ ਡਾਕਟਰ ਅੰਬੇਡਕਰ ਦੇ ਪਹਿਲੇ ਸਟੈਪ ਐਜੂਕੇਸ਼ਨ ਰੈਵੋਲੂਸ਼ਨ ਵਿਸ਼ੇ ਦੇ ਉੱਪਰ ਸੈਮੀਨਾਰ ਰੱਖਿਆ ਔਰ ਉਸ ਦਿਨ ਇਹਨਾਂ ਦਾ ਪਚੱਤਰ ਸਾਲਾਂ ਦਾ ਕਿਰਦਾਰ ਡਾਕਟਰ ਅੰਬੇਡਕਰ ਦੇ ਫਸਟ ਸਟੈਪ ਨੂੰ ਹੀ ਡੈਮੇਜ ਕਰਨੇ ਦਾ, ਉਹਦੇ ਤੇ ਡਿਸਕਸ਼ਨ ਕਰਾਂਗੇ। ਔਰ ਬਹੁਜਨ ਸਮਾਜ ਪਾਰਟੀ ਇਸ ਦੇਸ਼ ਦੇ ਵਿੱਚ ਕਿਸ ਤਰ੍ਹਾਂ ਦਾ ਐਜੂਕੇਸ਼ਨ ਰੈਵੋਲੂਸ਼ਨ ਆਉਣ ਵਾਲੇ ਸਮੇਂ 'ਚ ਕਰਨਾ ਚਾਹੁੰਦੀ ਹੈ, ਅਗਰ ਪੰਜਾਬ ਦੀ ਸੰਗਤ ਬੀਐਸਪੀ ਨੂੰ ਆਸ਼ੀਰਵਾਦ ਆਪਣਾ ਦਿੰਦੀ ਹੈ, ਉਹ ਵਿਜ਼ਨ ਵੀ ਜਨਤਾ ਦੇ ਸਾਹਮਣੇ ਰੱਖਿਆ ਜਾਊਗਾ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਕਿ ਉਹਦੇ ਵਿੱਚ ਪੰਜਾਹ ਪਰਸੈਂਟ ਬੀਐਸਪੀ ਦੇ ਮੌਜੂਦਾ ਔਰ ਰਿਟਾਇਰ ਕਰਮਚਾਰੀ ਔਰ ਪੰਜਾਹ ਫੀਸਦੀ ਬਹੁਜਨ ਸਮਾਜ ਪਾਰਟੀ ਦੇ ਲੀਡਰਸ਼ਿਪ ਵਰਕਰ। ਤਾਂ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਨਵਾਂ ਸ਼ਹਿਰ ਜ਼ਿਲ੍ਹੇ ਦੇ ਤੁਸੀਂ ਦਿਲਬਾਗ ਜੀ, ਤਹਿਸੀਲਦਾਰ ਜੀ, ਬਾਕੀ ਭੁਪਿੰਦਰ ਜੀ ਆਏ ਹੋਣੇ, ਤੇ ਤੁਸੀਂ ਆਪਣੇ ਜਿੰਨੀ ਟੀਮ ਆਪਣੀ ਬਲਾਚੌਰ ਦੀ ਔਰ ਬੰਗਿਆਂ ਚੋਂ ਬੰਗਾ ਜੀ ਔਰ ਇਹਨਾਂ ਦੀ ਜਿੰਨੀ ਟੀਮ ਆਈ ਹੈ, ਔਰ ਤੁਹਾਨੂੰ ਵੀ ਮੈਂ ਇੱਥੇ ਵਿਧਾਇਕ ਜੀ ਹੈਗੇ, ਬਾਕੀ ਟੀਮ ਸਾਰੀ ਇਹਨਾਂ ਦੀ, ਰਿਟਾਇਰ ਕਰਮਚਾਰੀ ਜਿੰਨੇ ਪ੍ਰੈਜ਼ੈਂਟ ਹੈਗੇ, ਕਿ ਆਪਾਂ ਸਾਰੇ ਉਸ ਦਿਨ, ਕਿਉਂਕਿ ਛੇ ਦਸੰਬਰ ਤੋਂ ਅਸੀਂ ਪਿੰਡ ਪੱਧਰ ਤੇ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਨਾ ਚਾਹੁੰਦੇ ਆ, ਪਿੰਡਾਂ 'ਚ ਬੀਐਸਪੀ ਦੇ ਬੂਟੇ ਲਾਣਾ ਚਾਹੁੰਦੇ ਆ। ਔਰ ਅੱਠ ਤਰੀਕ ਤੋਂ ਦੇਸ਼ ਭਗਤ ਯਾਦਗਾਰ ਹਾਲ ਤੋਂ ਅਸੀਂ ਪੰਜਾਬ ਦੇ ਵਿੱਚ ਬਾਮਸੇਫ ਦਾ ਸੰਗਠਨ ਜਿਹੜਾ ਮਜ਼ਬੂਤ ਕਰਨੇ ਦਾ ਇੱਕ ਆਧਾਰ ਤਿਆਰ ਕਰਨਾ ਚਾਹੁੰਦੇ ਆ। ਇਸ ਕਰਕੇ ਮੈਂ ਗੁਜ਼ਾਰਿਸ਼ ਕਰਦਾ ਹੋਇਆ, ਬੇਨਤੀ ਕਰਦਾ ਹੋਇਆ ਕਿ ਦੋਨਾਂ ਪ੍ਰੋਗਰਾਮਾਂ 'ਚ ਤੁਸੀਂ ਵੱਧ ਚੜ੍ਹ ਕੇ ਪਹੁੰਚੋ। ਬਾਕੀ ਆਪਾਂ ਡਿਟੇਲ 'ਚ ਡਿਸਕਸ਼ਨ ਉੱਥੇ ਕਰਾਂਗੇ। ਤੁਸੀਂ ਜਿੰਨੇ ਨਵਾਂ ਸ਼ਹਿਰ ਦੇ ਸਾਥੀ, ਨਵਾਂ ਸ਼ਹਿਰ ਜ਼ਿਲ੍ਹੇ ਦੀ ਸਾਰੀ ਟੀਮ, ਤੁਸੀਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਇੱਥੋਂ ਆਪਣਾ ਇੱਕ ਯੋਧਾ, ਇੱਕ ਵਿਧਾਇਕ ਜਿਤਾ ਕੇ ਪੰਜਾਬ ਦੀ ਅਸੈਂਬਲੀ 'ਚ ਭੇਜ ਕੇ ਸਾਹਿਬ ਕਾਂਸ਼ੀ ਰਾਮ ਦੇ ਅੰਦੋਲਨ ਦਾ ਮਾਣ ਵਧਾਇਆ। ਭੈਣ ਮਾਇਆਵਤੀ ਜੀ ਦੇ ਝੋਲੀ ਦੇ ਵਿੱਚ ਤੁਸੀਂ ਇਹ ਸੀਟ ਜਿੱਤ ਕੇ ਪਾਈ, ਉਹਨਾਂ ਦਾ ਸਿਰ ਉੱਚਾ ਕੀਤਾ। ਮੈਂ ਸਾਰੇ ਨਵਾਂ ਸ਼ਹਿਰ ਦੇ ਵਰਕਰਾਂ ਦਾ, ਨਵਾਂ ਸ਼ਹਿਰ ਜ਼ਿਲ੍ਹੇ ਦੀ ਸਾਰੀ ਟੀਮ ਦਾ ਵਧਾਈ ਵੀ ਦਿੰਦਾ, ਤੁਹਾਡਾ ਮੈਂ ਸ਼ੁਕਰੀਆ ਵੀ ਅਦਾ ਕਰਦਾ, ਧੰਨਵਾਦ ਵੀ ਕਰਦਾ। ਆਉਣ ਵਾਲੇ ਸਮੇਂ 'ਚ ਵੀ ਅਸੀਂ ਆਪਣੀ ਇਹ ਜਿੱਤੀ ਹੋਈ ਸੀਟ ਤਾਂ ਕਾਇਮ ਰੱਖਣੀ ਹੀ ਹੈ, ਕਿਉਂਕਿ ਇਹ ਤੁਸੀਂ ਸਾਰਿਆਂ ਨੇ ਆਪਣੇ ਅੰਦਰ ਪੋਲੀਟੀਕਲ ਮੈਚੁਰਿਟੀ ਪੈਦਾ ਕਰਕੇ ਅਸੀਂ ਇਹ ਜੋ ਹਾਸਲ ਕੀਤਾ, ਇਹ ਤਾਂ ਇਹਦੇ ਤੇ ਤਾਂ ਕਬਜ਼ਾ ਰੱਖਣਾ ਹੀ ਆ, ਲੇਕਿਨ ਇਸ ਤੋਂ ਇਲਾਵਾ ਆਪਾਂ ਆਪਣੇ ਪੰਜਾਬ ਦੇ ਵਿੱਚ ਬਾਕੀ ਸੀਟਾਂ ਤੇ ਵੀ ਅਸੀਂ ਇਸ ਅੰਦੋਲਨ ਨੂੰ ਅੱਗੇ ਵਧਾ ਕੇ ਦੋ ਹਜ਼ਾਰ ਸਤਾਈ 'ਚ ਇਸ ਅੰਦੋਲਨ ਨੂੰ ਸਾਹਿਬ ਕਾਂਸ਼ੀ ਰਾਮ ਜਿਸ ਮੁਕਾਮ ਤੱਕ ਲੈ ਜਾਣਾ ਚਾਹੁੰਦੇ ਸੀ, ਉੱਥੇ ਤੱਕ ਲੈ ਜਾਣ ਦਾ ਅੱਜ ਸੰਕਲਪ ਲੈ ਕੇ ਅੱਗੇ ਵਧਣਾ। ਧੰਨਵਾਦ। ਮੈਂ ਫਿਰ ਇੱਕ ਵਾਰ ਨਵਾਂ ਸ਼ਹਿਰ ਦੇ ਰਿਟਾਇਰ ਕਰਮਚਾਰੀਆਂ ਦਾ, ਐਸਡੀਓ ਸਾਹਿਬ ਸ਼੍ਰੀਮਾਨ ਗਿਆਨ ਜੀ, ਮੇਜਰ ਸਿੰਘ ਜੀ, ਭੰਗਲ ਸਾਹਿਬ, ਜਿੰਨੀ ਬਾਕੀ ਵੀ ਟੀਮ ਤੁਸੀਂ ਜਿਹੜਾ ਦਫ਼ਤਰ ਨੂੰ ਸੰਭਾਲ ਰਹੇ, ਚਲਾ ਰਹੇ ਔਰ ਐਮਐਲਏ ਸਾਹਿਬ ਦਾ ਸਹਿਯੋਗ ਕਰ ਰਹੇ, ਕਿਉਂਕਿ ਇੱਕ ਵਿਅਕਤੀ ਇਕੱਲਾ ਸਾਰੇ ਕੰਮਾਂ ਨੂੰ ਕੰਟਰੋਲ ਨਹੀਂ ਕਰ ਸਕਦਾ। ਜਦੋਂ ਸਾਰੀ ਟੀਮ ਨਾਲ ਮਜ਼ਬੂਤ ਬਣ ਕੇ, ਚਟਾਨ ਬਣ ਕੇ ਖੜਦੀ ਹੈ, ਤਾਂ ਅਸੀਂ ਪਰਫਾਰਮੈਂਸ ਵੀ ਸਾਡੀ ਵਧੀਆ ਹੁੰਦੀ, ਪ੍ਰੋਗਰੈਸ ਵੀ ਵਧੀਆ ਹੁੰਦੀ। ਅਸੀਂ ਜਨਤਾ ਦੇ ਕੰਮ ਕਰਨ ਦੇ ਵਿੱਚ ਵੀ ਸਾਡੇ ਕੋਲ ਜਦੋਂ ਮੈਨ ਪਾਵਰ, ਹਿਊਮਨ ਰਿਸੋਰਸ ਹੁੰਦੇ ਆ, ਤਾਂ ਉਹ ਸਾਡੀਆਂ ਉਹ ਅਚੀਵਮੈਂਟਸ ਔਰ ਆਊਟਕਮ ਵੀ ਬਿਹਤਰ ਹੋ ਜਾਂਦਾ। ਤੁਹਾਡਾ ਸਭ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਜੀ ਮਾਨਯੋਗ ਕਲੂੰਪੀ ਸਾਹਿਬ। ਸਾਰਿਆਂ ਨੂੰ ਬੇਨਤੀ ਹੈ ਕਿ ਚਾਹ ਮੈਂ ਚਾਹ ਚਾਹ ਪੀ ਕੇ ਸਾਰਿਆਂ ਨੇ ਆਪਾਂ
ਉਹ ਪਹਿਲਾਂ ਪੁੱਛੇ ਹਾਲੇ ਹੀ ਪਾਈ।
ਚਾਹ ਮੈਂ ਕਿਹਾ ਹੁਣ ਚਾਹ ਆ ਹੀ ਗਈ, ਲੈ ਕੇ ਆ ਗਏ ਆ ਗਏ।